ਆ ਵੇਖਲੋ ਇਹਨਾਂ ਚੋਰਾਂ ਦੀ ਹਰਕਤ। ਜੇਕਰ ਇੰਨਾ ਦਿਮਾਗ ਕਿਸੇ ਚੰਗੇ ਕੰਮ 'ਚ ਲਗਾਇਆ ਹੁੰਦਾ ਤਾਂ ਹੋ ਸਕਦਾ ਅੱਜ ਚੋਰੀਆਂ ਕਰਨ ਦੀ ਲੋੜ ਨਾ ਪੈਂਦੀ। ਤਾਂ ਮਾਮਲਾ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੁਆਰਾ ਬੜੀ ਹੀ ਚਲਾਕੀ ਦੇ ਨਾਲ ਬੜਾ ਦਿਮਾਗ ਲਾ ਕੇ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੋਰ ਤੇ ਹੋਰ ਦੁਕਾਨ ਦੇ ਵਿੱਚ ਜਿਹੜੇ ਡਰਾਈ ਫਰੂਟ ਪਏ ਸੀ, ਉਹ ਵੀ ਚੋਰੀ ਕਰਕੇ ਜਿਹੜੇ ਚੋਰ ਨੇ ਉਹ ਫਰਾਰ ਹੋ ਜਾਂਦੇ ਨੇ। ਅਜਨਾਲਾ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰਾਂ ਦੁਆਰਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਮਾਲਕਾਂ ਦਾ ਕਹਿਣਾ ਹੈ ਕਿ ਦੁਕਾਨ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਲੁੱਟ ਕੀਤੀ ਗਈ ਹੈ। ਉਸ ਤੋਂ ਇਲਾਵਾ ਦੁਕਾਨ ਦੇ ਵਿੱਚ ਜਿਹੜੇ ਡਰਾਈ ਫਰੂਟ ਪਏ ਸੀ, ਉਹ ਵੀ ਚੋਰੀ ਕਰਕੇ ਜਿਹੜੇ ਚੋਰ ਨੇ ਉਹ ਫਰਾਰ ਹੋ ਗਏ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਸੀਸੀਟੀਵੀ ਕੈਮਰੇ ਦਾ ਮੂੰਹ ਚੋਰਾਂ ਦੁਆਰਾ ਉੱਪਰ ਨੂੰ ਕੀਤਾ ਗਿਆ, ਉਸ ਤੋਂ ਬਾਅਦ ਹੀ ਜਿਹੜੀ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਦੁਕਾਨ ਦਾ ਜਿਹੜਾ ਸ਼ਟਰ ਤੋੜ ਕੇ ਚੋਰ ਅੰਦਰ ਜਾਂਦੇ ਨੇ ਤੇ ਦੁਕਾਨ ਦੇ ਅੰਦਰ ਜਿੰਨਾ ਵੀ ਕੈਸ਼ ਪਿਆ ਸੀ ਉਹ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਦੁਆਰਾ ਜਿਹੜੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਮਾਲਕਾਂ ਦੀ ਗੱਲਬਾਤ ਵੀ ਸੁਣਾਉਂਦੇ ਆ ਕਿ ਕੀ ਕੀ ਉਹਨਾਂ ਨੂੰ ਨੁਕਸਾਨ ਹੋਇਆ ਤੇ ਕਦੋਂ ਇਸ ਸਾਰੀ ਘਟਨਾ ਦੇ ਬਾਰੇ ਉਹਨਾਂ ਨੂੰ ਪਤਾ ਲੱਗਦਾ ਹੈ।
ਮੇਰਾ ਨਾਮ ਕਰਨ ਸਚਦੇਵਾ ਹੈ ਜੀ ਅਤੇ ਸਾਡੀ ਦੁਕਾਨ ਇੱਧਰ ਫਤਿਹਗੜ੍ਹ ਚੂੜੀਆਂ ਰੋਡ 'ਤੇ ਹੈ ਅਤੇ ਰਾਤੀ ਕਰੀਬ 3:30 ਵਜੇ ਸਾਨੂੰ ਫੋਨ ਆਉਂਦਾ ਕਿ ਤੁਹਾਡੀ ਦੁਕਾਨ ਦਾ ਜਿਹੜਾ ਨਾ ਸ਼ਟਰ ਤੋੜਿਆ ਹੋਇਆ।
ਹਾਂਜੀ।
ਅਤੇ ਜਦੋਂ ਅਸੀਂ ਸਡਨਲੀ ਨਿਕਲ ਕੇ ਆਉਂਦੇ ਹਾਂ ਅਤੇ ਦੇਖਦੇ ਹਾਂ ਕਿ ਸ਼ਟਰ ਜਿਹੜਾ ਚੁੱਕਿਆ ਹੋਇਆ ਅਤੇ ਆਪਾਂ ਉਸ ਤਰ੍ਹਾਂ ਦੀ ਅੰਦਰ ਆ ਕੇ ਦੇਖਦੇ ਹਾਂ ਅਤੇ ਸਾਡਾ ਕੁਛ ਨਾ ਪੈਸੇ ਵੀ ਪਏ ਹੋਏ ਸੀ, ਕਿਸੇ ਵਪਾਰੀ ਦਾ ਸਮਾਨ ਆਉਣਾ ਸੀ, ਉਹਦੇ ਕਰਕੇ ਪੈਸੇ ਰੱਖੇ ਹੋਏ ਸੀ ਤਕਰੀਬਨ 40 ਕੁ ਹਜ਼ਾਰ ਰੁਪਏ ਦੇ ਕਰੀਬ, ਉਹ ਨਹੀਂ ਹੈਗਾ। ਅਤੇ ਕੁਝ ਸਾਡਾ ਕੋਲ ਡਰਾਈ ਫਰੂਟ ਵਗੈਰਾ ਸੀ, ਉਹ ਵੀ ਪਿਆ ਸੀ। ਦੁਕਾਨ ਦੀ ਅਸੈਸਰੀਜ਼ ਕਈ ਸਮਾਨ ਨੇ ਜਿਹੜੇ ਹੁਣ ਮਤਲਬ ਟਾਈਮ ਪੈਣ 'ਤੇ ਪਤਾ ਲੱਗਦਾ ਵੀ ਆਹ ਸਮਾਨ ਵੀ ਪਿਆ ਸੀ ਅਤੇ ਉਹ ਵੀ ਨਹੀਂ ਮਿਲ ਰਿਹਾ। ਇਹੋ ਜਿਹੇ ਕਈ ਸਮਾਨ ਨੇ ਜਿਹੜੇ ਮਿਲ ਨਹੀਂ ਰਹੇ, ਜਿਹੜੇ ਹੈ ਕਿ ਮਤਲਬ ਉਹਨਾਂ ਵੱਲੋਂ ਲੈ ਕੇ ਜਾ ਚੁੱਕੇ ਅਤੇ ਬਹੁਤ ਖਿਲਾਰਾ ਵੀ ਪਿਆ ਹੋਇਆ ਸੀ। ਬਾਕੀ ਹੈ ਕਿ ਪ੍ਰਸ਼ਾਸਨ ਵੱਲੋਂ ਹੈ ਕਿ ਤੁਸੀਂ ਦੇਖ ਰਹੇ ਹੋ ਅੱਜ ਵੀ ਨਾਲੇ ਦੇ ਵਿੱਚ ਦੋ ਤਿੰਨ ਜਗ੍ਹਾ 'ਤੇ ਹੋਰ ਇਹੋ ਜਿਹਾ ਕੰਮ ਹੋਇਆ। ਮਤਲਬ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ। ਆਪਾਂ ਸਵੇਰੇ ਉੱਥੇ ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਇੱਕ ਵਾਰੀ ਆਏ ਨੇ, ਉਸ ਤੋਂ ਬਾਅਦ ਕੋਈ ਸਾਡੀ ਕੋਈ ਪੁੱਛ ਗਿੱਛ ਨਹੀਂ ਹੋਈ, ਕੋਈ ਕੁਛ ਨਹੀਂ ਆਇਆ ਸਾਡੇ ਕੋਲ ਕਰਨ ਵਾਸਤੇ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਵੀ ਕਰਦੇ ਹਾਂ ਕਿ ਮਤਲਬ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਮਤਲਬ ਇਸ ਚੀਜ਼ ਤੋਂ ਬਚਾਅ ਕੀਤਾ ਜਾਵੇ, ਕਿਉਂਕਿ ਆਪ ਦੁਕਾਨਦਾਰ ਥੋੜ੍ਹਾ ਨਾ ਇੱਥੇ ਬੈਠ ਸਕੇਗਾ, ਇਹ ਤਾਂ ਕੰਮ ਕਰੇਗਾ ਰਾਤ ਅਤੇ ਇੱਕ ਦੁਕਾਨਾਂ 'ਤੇ ਬੈਠਾ ਰਹੇਗਾ। ਇਹੋ ਮੰਗ ਹੈ ਕਿ ਮਤਲਬ ਸਾਡੀ ਸੁਣਵਾਈ ਹੋਵੇ ਅਤੇ ਇਹਦੇ।
ਤੁਹਾਡਾ ਜੀ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਿਧੀ ਸਚਦੇਵਾ ਹੈ ਔਰ ਸਾਡੀ ਇੱਥੇ ਫਤਿਹਗੜ੍ਹ ਚੂੜੀਆਂ 'ਤੇ ਦੁਕਾਨ ਹੈ, ਰੋਡ 'ਤੇ ਦੁਕਾਨ ਹੈਗੀ ਹੈ। ਔਰ ਸਾਨੂੰ ਸਵੇਰੇ 3:30 ਵਜੇ ਫੋਨ ਆਉਂਦਾ ਕਿ ਤੁਹਾਡੀ ਦੁਕਾਨ ਦੇ ਮਤਲਬ ਸ਼ਟਰ ਤੋੜ ਦਿੱਤਾ ਗਿਆ ਅਤੇ ਅਸੀਂ ਉਸੇ ਟਾਈਮ ਹੀ ਸਾਰੇ ਜਾਣੇ ਫੈਮਿਲੀ ਇੱਥੇ ਪਹੁੰਚਦੇ ਹਾਂ ਅਤੇ ਦੇਖਦੇ ਹਾਂ ਵੀ ਬਹੁਤ ਜ਼ਿਆਦਾ ਇੱਥੇ ਖਿਲਾਰਾ ਸੀ ਅੰਦਰ ਦੇ ਵਿੱਚ ਔਰ ਸਾਡੇ ਜਿਹੜੇ ਗੱਲਾ ਸੀ ਉਹ ਦੁਕਾਨ ਤੋਂ ਬਾਹਰ ਪਿਆ ਹੋਇਆ ਸੀ ਔਰ ਕਾਫੀ ਸਾਰਾ ਸਮਾਨ ਹੈ ਜੋ ਮਿਸਿੰਗ ਹੈਗਾ ਇੱਥੇ।
ਕਿੰਨੇ ਕੁ ਦੀ ਇਹ ਨੁਕਸਾਨ ਹੋ ਗਿਆ ਜੀ, ਜੇ ਗੱਲ ਕਰੀਏ?
ਨੁਕਸਾਨ ਤਾਂ ਦੇਖੋ 40 ਤੋਂ 50 ਹਜ਼ਾਰ ਦੇ ਵਿੱਚ ਜਾਂ ਅਬਵ ਵੀ ਹੋ ਸਕਦਾ। ਹੁਣੇ ਟਾਈਮ ਆਉਣ 'ਤੇ ਪਤਾ ਲੱਗੇ ਨਾ ਕੀ ਕੀ ਨਿਕਲਿਆ ਇੱਥੋਂ।
ਹਾਂਜੀ।
ਕੀ ਮੰਗ ਕਰਦੇ ਜੀ?
ਵੀ ਸਾਡੀ ਸੁਣਵਾਈ ਹੋਵੇ ਔਰ ਦੇਖਿਆ ਜਾਵੇ, ਕੋਈ ਆ ਕੇ ਦੇਖੇ ਤਾਂ ਸਹੀ। ਪੁਲਿਸ ਕੋਈ ਵੀ ਨਹੀਂ ਆਈ ਇੱਥੇ ਦੇਖਣ ਲਈ। ਅਸੀਂ ਸਵੇਰੇ ਸਡਨਲੀ ਗਏ ਵੀ ਸੀ, ਉਸ ਟਾਈਮ ਉੱਥੇ ਕੋਈ ਵੀ ਨਹੀਂ ਸੀਗਾ। ਔਰ ਉਹਨਾਂ ਨੂੰ ਦੇਖਣਾ ਤਾਂ ਚਾਹੀਦਾ, ਰਿਪੋਰਟ 'ਤੇ ਐਟਲੀਸਟ ਲਿਖਣੀ ਚਾਹੀਦੀ ਹੈ ਵੀ ਕਿਉਂ ਹੋ ਰਿਹਾ ਇੱਦਾਂ ਦਾ ਕੰਮ।
ਹਾਂਜੀ।
ਹਾਂਜੀ, ਔਰ ਚੋਰਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਔਰ ਸਾਡੀ ਸੁਣਵਾਈ ਕੀਤੀ ਜਾਵੇ।
ਜਿਹੜਾ ਫਤਿਹਗੜ੍ਹ ਚੂੜੀਆਂ ਰੋਡ 'ਤੇ ਕਿਹੜੀਆਂ ਕਿਹੜੀਆਂ ਦੁਕਾਨਾਂ 'ਤੇ ਚੋਰੀ ਹੋਈ?
ਅੱਜ ਸਵੇਰੇ ਸੁਮਿਤ ਕੁਮਾਰ ਸਨ of Varinder Kumar ਨੇ ਫੋਨ ਕੀਤਾ ਕਿ ਮੇਰੀ ਬਾਲਾ ਜੀ ਹੋਲਸੇਲ ਦੁਕਾਨ ਆ ਫਤਿਹਗੜ੍ਹ ਚੂੜੀਆਂ 'ਤੇ, ਉਹਦਾ ਸ਼ਟਰ ਤੋੜ ਕੇ ਉਹਦੇ ਵਿੱਚ ਮੇਰੇ ਗੱਲੇ 'ਚੋਂ ਕੁਝ ਪੈਸੇ, ਡਰਾਈ ਫਰੂਟ ਤੇ ਘਿਓ ਲੈ ਕੇ ਕੱਢ ਕੇ, ਜਿਹਦਾ ਮੌਕੇ 'ਤੇ ਗਏ ਆ, ਮੌਕਾ ਵੇਖਿਆ ਤੇ ਤਫਤੀਸ਼ ਕਰ ਰਹੇ ਆ। ਚੋਰਾਂ ਨੂੰ ਜਲਦੀ ਫੜ ਕੇ ਚਲਾਨ ਕੋਰਟ 'ਚ ਦੇ ਦਾਂਗੇ।
CCTV ਕੈਮਰੇ ਵੀ ਚੈੱਕ ਕੀਤੇ ਜਾ ਰਹੇ ਆਲੇ ਦੁਆਲੇ 'ਤੇ ਚਾਕੂ ਫੜਿਆ ਜਾ ਸਕੇ ਛੇਤੀ?
ਸਾਰੇ ਸਾਰੇ ਹੀ ਕਰ ਰਹੇ, CCTV ਕੈਮਰੇ ਵੀ ਚੈੱਕ ਕਰ ਰਹੇ ਆ।
ਉਹਦੇ
ਸਾਡੀ ਟੀਮਾਂ ਵੀ ਆਈਆਂ ਹੋਈਆਂ ਬਾਹਰੋਂ, ਸਾਰੀ ਤਫਤੀਸ਼ ਕਰ ਰਹੇ ਆ।
ਸਰ, ਉਹਦੇ ਅੱਗੇ ਕੋਈ ਦੁਕਾਨ ਹੈ ਇੱਕ ਹੋਰ, ਉੱਥੋਂ ਵੀ ਮੋਬਾਈਲ ਮਬੂਈਲ ਕੁਛ ਨਿੱਕਾ ਮੋਟਾ ਸਮਾਨ ਲੈ ਗਏ, ਉਹ ਵੀ ਕੋਈ ਧਿਆਨ 'ਚ ਆਇਆ ਜੀ?
ਉਹਨਾਂ ਸਾਨੂੰ ਕੋਈ ਨਹੀਂ ਇਤਲਾਹ ਦਿੱਤੀ।
ਜੇ ਇਤਲਾਹ ਦਿੰਦੇ ਤਾਂ ਕਾਰਵਾਈ ਜੇ ਇਤਲਾਹ ਦਿੰਦੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬਾਲਾ ਜੀ ਵਾਲਿਆਂ ਨੇ ਦਿੱਤੀ ਇਤਲਾਹ ਸਾਨੂੰ। ਹਾਂਜੀ।
ਠੀਕ ਹੈ।